ਕੀ ਕਰੀਏ ਹੁਣ, ਰੋਟੀ ਤਾਂ ਖਾਣੀ ਹੈ ਚੰਗੀ ਤਰ੍ਹਾਂ।
ਤੇ ਜਦੋਂ ਤੋਂ ਜੰਮੇ ਆ ਸੁੱਖ ਤਾਂ ਵੇਖਿਆ ਹੀ ਨਹੀਂ।
ਹਾਂ। ਨਾ ਨਾ ਨਾ, ਸੁੱਖ ਨਹੀਂ ਹੈ। ਰਹਿਣਾ ਪੈਣਾ ਕਿ ਘਰੀ ਕਿਵੇਂ ਰਹਿੰਦਾ, ਇੱਕ ਰਾਤ ਨਹੀਂ ਘੱਤੀ ਜਾਂਦੀ ਤੇ ਕੌਣ ਰਹਿਣ ਦਿੰਦਾ, ਭਾਵੇਂ ਧੀ ਹੋਵੇ ਭਾਵੇਂ ਪੁੱਤਰ ਹੋਵੇ।
ਹੂੰ ਹੂੰ ਹੂੰ
ਉੱਥੋਂ ਉੱਠੀ ਤੇ ਇੱਥੇ ਆਏ, ਮੁੜ ਅਸੀਂ ਇੱਥੋਂ ਉੱਠੀ ਤੇ ਉੱਥੇ ਗਏ, ਅਸੀਂ ਧੱਕੇ ਖਾਂਦੇ ਫਿਰਨਾ ਪੁੱਤਰ, ਸਾਨੂੰ ਤਾਂ ਕੋਈ ਹੋਸ਼ ਨਹੀਂ ਹੈਗੀ।
ਹੂੰ ਹੂੰ ਹੂੰ। ਮਸਾਂ ਮਸਾਂ ਔਖੇ ਸੌਖੇ ਹੋ ਕੇ ਘਰ ਸਵਾਰਿਆ ਤੇਈ ਚ ਤੇ ਦੁਬਾਰਾ ਫੇਰ ਹੜ੍ਹ ਆ ਗਿਆ।
ਫਿਰ ਆ ਗਿਆ।
ਹੂੰ
ਬਸ ਕਦੇ ਲੜਾਈ ਹੋ ਗਈ, ਮਾਮਾਰੀ ਹੋ ਗਈ।
ਹੂੰ। ਬਾਰਡਰ ਵੀ ਇੱਥੇ ਨੇੜੇ ਆ?
ਬਾਰਡਰ ਆ ਖੜਾ।
ਅੱਛਾ, ਜੋ ਲੜਾਈ ਦਾ ਮਾਹੌਲ ਬਣਿਆ ਠਾਤਾ ਸੀ ਉਹਨਾਂ ਨੇ?
ਹੋਰ। ਅਸੀਂ ਭੱਜ ਗਏ ਸੀ। ਕੋਈ ਡੰਗਰ ਕਿਤੇ ਰੋਲ ਗਿਆ, ਕੋਈ ਕਿਤੇ ਮਾਰ ਗਏ, ਕੋਈ ਕੋ ਲੈ ਆਂਦੇ ਮਾੜੇ ਮੋਟੇ, ਮੁੜ ਇੱਥੇ ਆ ਗਏ ਸੀ।
ਹੂੰ ਹੂੰ। ਤੇ ਜਿਸ ਹਿਸਾਬ ਨਾਲ ਤੁਸੀਂ ਦੱਸਿਆ ਕਿ ਚਾਰ ਸਾਲ ਦੀ ਉਮਰ 'ਚ ਵੱਢ ਫੱਟ ਵੇਖੀ, ਜੰਗਾਂ ਵੇਖੀਆਂ, ਹੜ੍ਹ ਵੇਖ ਲਏ, ਕਰੋਨਾ ਵੇਖ ਲਿਆ, ਘਰ ਵੀ ਪੱਕਾ ਨਹੀਂ ਬਣੇ, ਕਦੇ ਇੱਥੇ ਕਦੇ ਉੱਥੇ, ਦੁੱਖਾਂ ਮਾਰੀ ਜ਼ਿੰਦਗੀ ਰਹੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਲਿਓ ਰਹੇ ਹੋ ਸਤਲੁਜ ਦਰਿਆ, ਤੇ ਸਤਲੁਜ ਦਰਿਆ ਦੇ ਬਿਲਕੁਲ ਉੱਤੇ ਇਹ ਘਰ ਵਸਿਆ ਹੋਇਆ। ਦੱਸ ਦਈਏ ਕਿ ਇਹ ਘਰ ਸਤਲੁਜ ਦਰਿਆ ਦੇ ਉੱਤੇ ਨਹੀਂ ਵਸਿਆ ਹੋਇਆ, ਬਲਕਿ ਹੜ੍ਹਾਂ ਤੋਂ ਬਾਅਦ ਸਤਲੁਜ ਦਰਿਆ ਇਸ ਘਰ ਤੱਕ ਪਹੁੰਚ ਗਿਆ। ਘਰ ਦੇ ਮੈਂਬਰ ਘਰ ਨੂੰ ਸਵਾਰਨ ਤੇ ਲੱਗੇ ਹੋਏ ਨੇ। ਜਦੋਂ ਪਾਣੀ ਆਇਆ ਸੀ ਤਾਂ ਘਰ ਛੱਡ ਕੇ ਪਾਸੇ ਚਲੇ ਗਏ ਸੀ, ਹੁਣ ਘਰ ਨੂੰ ਮੁੜੇ ਹੋਏ ਨੇ, ਘਰ ਨੂੰ ਸਵਾਰਨ ਤੇ ਲੱਗੇ ਹੋਏ ਨੇ। ਘਰ ਦੇ ਇੱਕ ਬਜ਼ੁਰਗ ਮਾਤਾ ਹੈਗੀ, ਅਸੀਂ ਉਹਨਾਂ ਤੋਂ ਘਰ ਦੇ ਹਾਲਾਤ, ਹੜ੍ਹਾਂ ਦੇ ਹਾਲਾਤ ਤੇ ਹੋਰ ਹਾਲਾਤਾਂ ਬਾਰੇ ਅਹ, ਜਾਣਕਾਰੀ ਲਵਾਂਗੇ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਬਖੋ ਬਾਈ।
ਕਿੰਨੀ ਕੁ ਉਮਰ ਹੈਗੀ ਤੁਹਾਡੀ?
ਬੜੀ ਉਮਰ ਹੈ।
ਤਾਂ ਵੀ ਕਿੰਨੀ?
ਪਾਕਿਸਤਾਨ ਤੇ ਹਿੰਦੁਸਤਾਨ ਬਣਿਆ ਨਾ, ਚਾਰ ਸਾਲ ਦੀ ਹੈ।
ਅੱਛਾ। ਅੱਛਾ, ਤੁਸੀਂ ਅਹ, ਤੁਹਾਡਾ ਜਨਮ ਜਿਹੜਾ ਪਾਕਿਸਤਾਨ ਦਾ?
ਹਾਂ, ਚਾਰ ਸਾਲ ਦੀ ਆਈ ਜੇ ਇੱਥੇ ਆਏ ਤਾਂ।
ਹੂੰ।
ਹਾਂ।
ਤੇ ਫਿਰ ਪਾਕਿਸਤਾਨੋਂ ਉੱਠ ਕੇ ਤੁਸੀਂ ਕਿਹੜੇ ਪਿੰਡ ਆਏ?
ਅਸੀਂ ਆਏ ਪਹਿਲਾਂ ਉਹਨਾਂ ਸਾਨੂੰ ਉਠਾਇਆ, ਅਸੀਂ ਉਸ ਤੋਂ ਬੰਗਲੇ ਫਾਜ਼ਿਲਕਾ ਨਾ ਨਾਲ ਅਸਬ ਵਾਲਾ ਆਏ, ਜੰਗਰਾਂ ਆਏ, ਨੂਰਾਂ ਆਏ, ਉੱਥੇ ਅਸੀਂ ਆ ਗਏ।
ਹੂੰ। ਹੂੰ।
ਸਾਨੂੰ ਉਹਨਾਂ ਬਿਠਾ ਦਿੱਤਾ। ਫਿਰ ਉਹਨਾਂ ਸਾਨੂੰ ਚੱਕਿਆ, ਸਾਨੂੰ ਆਖਣ ਫਿਰੋਜ਼ਪੁਰ ਚੱਲੋ।
ਅੱਛਾ।
ਉੱਥੋਂ ਅਸੀਂ ਆ ਗਏ, ਗੱਡੀਆਂ ਤੇ ਗੱਡੀਆਂ ਐਵੇਂ ਚੱਲਦੀਆਂ ਆਈਆਂ ਤੇ ਮੁਕਤੀ ਅਸੀਂ ਇੱਥੇ ਆ ਗਏ।
ਹੂੰ ਹੂੰ
ਇੱਥੋਂ ਅਸੀਂ ਉੱਠੇ, ਫਿਰ ਸਾਨੂੰ ਆਖਣ ਤੁਸੀਂ ਉੱਥੇ ਚੱਲੋ ਜਿੱਥੋਂ ਤੁਸੀਂ ਉੱਠੇ ਤੇ ਆਏ।
ਹੂੰ ਹੂੰ ਹੂੰ।
ਅਸੀਂ ਫਿਰ ਉੱਥੇ ਚਲੇ ਗਏ। ਹਾਂ।
ਜਦੋਂ ਤੁਸੀਂ ਪਾਕਿਸਤਾਨੋਂ ਆਏ ਜੀ, ਉੱਠੇ ਜੀ, ਗੱਡੀਆਂ ਤੇ ਆਏ, ਉਦੋਂ ਕੋਈ ਵੱਢ ਫੱਟ ਵੀ ਚੇਤੇ ਹੈਗੀ ਉਸ ਵੇਲੇ?
ਹਾਂ। ਬੜੀ ਵੱਡ ਬੜੀ ਹੋਈ ਜੀ, ਬੜੀ ਬੜੀ।
ਅੱਛਾ, ਕਿੰਨੀ?
ਜੇ ਗਾਫਲੇ ਟੁਰਦੇ ਉਹਨਾਂ ਦੇ ਤੇ ਉਹ ਇਹ ਵ- ਇਹ ਵੜ ਸੱਟਦੇ ਆਏ, ਤੇ ਜੋ ਆਪਣੇ ਟੁਰਦੇ ਆ ਹਿੰਦੂ ਦੇ, ਉਹ ਵੜ ਸੱਟਦੇ।
ਹੂੰ ਹੂੰ ਹੂੰ। ਵੱਢ ਫੱਟ ਤੁਸੀਂ ਆਪਦੀ ਅੱਖੀਂ ਵੇਖੀ?
ਵੇਖੀ ਵੇਖੀ, ਪਰ ਅਸੀਂ ਨਹੀਂ ਵੀ ਅਸੀਂ ਆ ਕੇ ਬਹਿ ਗਏ, ਸਾਨੂੰ ਬਾਹਰ ਨਹੀਂ ਨਿਕਲਣ ਦਿੰਦੇ।
ਹੂੰ
ਬੱਚੇ ਅਸੀਂ ਬਾਹਰ ਨਹੀਂ ਨਿਕਲਣ ਦਿੰਦੇ ਸਾਡਾ ਮਾਂ ਪਿਓ ਅੰਦਰ ਅੰਦਰ ਬੈਠੇ ਰਹੋ।
ਹੂੰ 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 ਹੂੰ।
ਹਾਂ।
ਕਿਉਂ ਬਾਹਰ ਚੱਕ ਵੀ ਲੈਂਦੇ ਆ, ਮਾਰ ਵੀ ਸੱਟਦੇ ਆ।
ਹੂੰ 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 ਹੂੰ।
ਉਸ ਤਰ੍ਹਾਂ ਅਸੀਂ ਬਾਹਰ ਨਹੀਂ ਨਿਕਲਦੇ ਸੀ, ਡਰਦੇ ਸੀ। ਹਾਂ।
ਇੱਧਰ ਫਿਰੋਜ਼ਪੁਰ ਆਏ ਨੂੰ ਤੁਹਾਨੂੰ ਕਿੰਨੇ ਸਾਲ ਹੋ ਗਏ?
ਫਿਰੋਜ਼ਪੁਰ ਸਾਲ ਹੋ ਗਏ ਨੇ ਬੜੇ।
ਬੜੇ।
ਹਾਂ।
ਇਦੋਂ ਪਹਿਲਾਂ ਕਿੱਥੇ ਸੀ?
ਇਹ ਤੋਂ ਪਹਿਲਾਂ ਅਸੀਂ ਉੱਥੇ ਰਹੇ ਆਏ, ਇੱਥੇ ਰਹੇ ਆਏ, ਜਲਾਲ ਵਾਲੇ ਕੋਲ, ਜੋ ਆਪਣੇ ਹਬੀਬ ਕਿਆਂ ਕੋਲ।
ਹੂੰ ਹੂੰ
ਉੱਥੋਂ ਉੱਠੀ ਤੇ ਇੱਥੇ ਆਏ। ਮੁੜ ਅਸੀਂ ਇੱਥੋਂ ਉੱਠੀ ਤੇ ਉੱਥੇ ਗਏ।
ਹੂੰ
ਅਸੀਂ ਧੱਕੇ ਖਾਂਦੇ ਫਿਰਨੇ ਪੁੱਤਰ, ਸਾਨੂੰ ਤਾਂ ਕੋਈ ਹੋਸ਼ ਨਹੀਂ ਹੈਗੀ।
ਹੂੰ ਹੂੰ
ਹਾਂ, ਬੁਰੀ ਹਾਲਤ ਹੋਈ ਹੋਈ, ਸਾਡੇ ਪੈਰ ਲੱਗੇ ਹੀ ਨਹੀਂ।
ਹੂੰ।
ਹਾਂ।
ਤੇਈ ਚ ਪਾਣੀ ਆਇਆ ਸੀ, ਉਦੋਂ ਕਿੰਨਾ ਕੁ ਨੁਕਸਾਨ?
ਹੋ ਬੜਾ ਹੋ ਗਿਆ ਸੀ, ਝੋਨੇ ਗਲ ਗਏ, ਕਮਰੇ ਡਿੱਗ ਪਿਆ, ਦੋ ਹੈਗਾ, ਇੱਕ ਕੱਚਾ ਆਇਆ ਥੱਲੇ ਪੱਕਾ, ਉੱਤੇ ਕੱਚਾ ਹੈ, ਇਹ ਡਿੱਗ ਪਿਆ, ਮੁੜ ਮੈਂ ਸੁਨਾ ਬਣਾ ਗਈ।
ਹੂੰ ਹੂੰ ਹੂੰ।
ਹਾਂ।
ਮਸਾਂ ਮਸਾਂ ਔਖੇ ਸੌਖੇ ਹੋ ਕੇ ਘਰ ਸਵਾਰਿਆ ਤੇਈ ਚ ਤੇ ਦੁਬਾਰਾ ਫੇਰ ਹੜ੍ਹ ਆ ਗਿਆ।
ਫੇਰ ਆ ਗਿਆ।
ਹੂੰ।
ਹਾਂ, ਕੀ ਕਰੀਏ ਹੁਣ, ਰੋਟੀ ਤਾਂ ਖਾਣੀ ਹੈ ਚੰਗੀ ਭਲੀ।
ਤੇ ਜਦੋਂ ਤੇ ਜੰਮੇ ਆ, ਸੁੱਖ ਤਾਂ ਵੇਖਿਆ ਹੀ ਨਹੀਂ।
ਹੂੰ। ਨਾ ਨਾ ਨਾ, ਸੁੱਖ ਨਹੀਂ ਵੇਖਾ।
ਕਦੇ ਇੱਥੇ, ਕਦੇ ਉੱਥੇ, ਕਦੇ ਉਜਾੜਾ, ਕਦੇ ਹੜ੍ਹ।
ਉਹ ਕਦੀ ਹੜ੍ਹ ਬਸ, ਕਦੀ ਲੜਾਈ ਹੋ ਗਈ, ਮਾਮਾਰੀ ਹੋ ਗਈ।
ਹੂੰ। ਬਾਰਡਰ ਵੀ ਇੱਥੇ ਨੇੜੇ ਆ?
ਬਾਰਡਰ ਆ ਖੜਾ ਹੋਇਆ।
ਅੱਛਾ।
ਹੋਰ।
ਜੋ ਲੜਾਈ ਦਾ ਮਾਹੌਲ ਬਣਿਆ, ਉਠਾਤਾ ਸੀ ਉਹਨਾਂ ਨੇ?
ਅਸੀਂ ਭੱਜ ਗਏ ਸੀ।
ਅੱਛਾ ਅੱਛਾ।
ਉਠਾਇਆ ਉਹਨਾਂ ਨਹੀਂ ਹੈ, ਉਹਨਾਂ ਆਖਿਆ ਬੈਠੇ ਰਹੋ।
ਹਾਂ।
ਅਸੀਂ ਮੁੜਾ ਦੇ ਡਰਦੇ ਨਿਕਲ ਗਏ।
ਹੂੰ ਹੂੰ।
ਅਸੀਂ ਗਏ ਪੀਰ ਬੇਰੀ, ਮੁੜ ਅਸੀਂ ਅਗਾਂਹ ਅਸੀਂ ਅੱਗੇ ਨਿਕਲ, ਮੁੜ ਉਹ ਸਿੰਧੂ ਬੇਟੇ ਨਿਕਲ ਗਏ।
ਪਹਿਲਾਂ ਤੁਸੀਂ ਤੇਈ 'ਚ ਵੀ ਉੱਠ ਕੇ ਇੱਥੋਂ ਚਲੇ ਗਏ, ਆਉਂਦਿਆਂ ਨੂੰ ਘਰ ਦਾ ਢਹਿ ਗਿਆ, ਉਹ ਘਰ ਸਵਾਰਿਆ, ਮੁੜ ਕੇ ਮਸਾਂ ਹੀ, ਅਹ, ਸੰਭਲੇ, ਫਿਰ ਜੰਗ ਦਾ ਮਾਹੌਲ ਬਣ ਗਿਆ, ਘਰ ਛੱਡ ਕੇ ਫਿਰ ਜਾਣਾ ਪਿਆ।
ਹਾਂ। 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 ਮਾਹੌਲ ਬਣ ਮੁੜ ਭੱਜ ਗਏ, ਭੱਜ ਗਏ।
ਹਾਂ ਹਾਂ।
ਕੋਈ ਡੰਗਰ ਕਿਤੇ ਰੋਲ ਗਿਆ, ਕੋਈ ਕਿਤੇ ਮਾਰ ਗਏ, ਕੋਈ ਕੋ ਲੈ ਆਂਦੇ ਮਾੜੇ ਮੋਟੇ, ਮੁੜ ਇੱਥੇ ਆ ਗਏ ਸੀ।
ਹੂੰ ਹੂੰ। ਹੁਣ ਮੁੜ ਕੇ ਆਏ ਤੇ ਪੱਚੀ ਤੋਂ ਹੜ੍ਹ ਆ ਗਿਆ।
ਹਾਂ।
ਕਿੰਨੇ ਕਿੰਨੇ ਫੁੱਟ ਪਾਣੀ ਹੋ ਗਿਆ ਸੀ ਜਦ ਆ ਹੁਣ ਜਦੋਂ ਤੁਸੀਂ ਘਰ ਛੱਡ ਕੇ ਗਏ?
ਹੁਣ ਹੁਣ ਅੰਦਰ ਵੜ ਗਏ ਨਾ, ਇੱਥੇ ਇਹਨਾਂ ਤਿੰਨਾਂ ਇੱਟਾਂ ਦੇ ਕੋਲ ਖੜਾ ਰਹੀ।
ਹਾਂ। ਹੂੰ ਹੂੰ।
ਹਾਂ।
ਘਰ ਤਾਂ ਤੁਹਾਡਾ ਵਾਹਵਾ ਉੱਚਾ ਜਾਂਦਾ, ਉਹਦੇ ਘਰ ਦੇ ਨਾਲ ਨਾਲ ਤਾਂ ਪੰਜ ਪੰਜ ਛੇ ਛੇ ਫੁੱਟ ਪਾਣੀ ਹੋਣਾ।
ਇਹ ਤਾਂ ਹੋ ਗਿਆ, ਮੈਂ ਮੈਂ ਤਾਂ ਆਈ ਨਹੀਂ ਹੈ ਪਾਣੀ ਦੇ ਵਿੱਚ, ਮੇਰੇ ਮੁੰਡਾ ਆਂਦਾ ਰਿਹਾ।
ਡੋਬੂ ਹੋਣਾ ਪਾਣੀ, ਡੋਬੂ ਹੋਣਾ।
ਹੈਂ, ਇੱਥੇ ਇੱਥੇ ਸੀ, ਇਹਨੂੰ ਆਂਦਾ ਆ।
ਹਾਂ।
ਤੇ ਮੈਂ ਤੇ ਉਹਨਾਂ ਆਖਿਆ ਤੈਨੂੰ ਦੇਣਾ ਰਾਸ਼ਨ, ਤੂੰ ਚੱਲ।
ਹੂੰ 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 ਹੂੰ
ਮੈਂ ਕਿਹਾ ਬਾਬਾ ਰਾਸ਼ਨ ਛੱਡਿਆ, ਮੈਂ ਤਾਂ ਨਹੀਂ ਜਾਣੀ, ਮੈਂ ਤਾਂ ਡੁੱਬ ਜਾਸਾਂ, ਮੈਂ ਨਹੀਂ ਜਾਂਦੀ।
ਹੂੰ ਹੂੰ
ਹੋਰ ਮੈਂ ਮੈਂ ਰਾਸ਼ਨ ਛੱਡਾ ਤੁਹਾਡਾ, ਮੈਂ ਕਿਹਾ ਨਹੀਂ ਲੈਣੀ ਹੋਰ ਮੈਨੂੰ ਦੇ ਕੋਈ ਗਏ, ਮੈਂ ਕਿਹਾ ਚੱਲ ਠੀਕ ਹੈ, ਮੈਂ ਨਹੀਂ ਲੈਂਦੀ।
ਹੂੰ ਹੂੰ। ਅੱਸੀ ਸਾਲ ਤੋਂ ਜ਼ਿਆਦਾ ਹੀ ਉਮਰ ਹੋ ਗਈ ਆ।
ਹਾਂ, ਜ਼ਿਆਦਾ ਹੋ ਗਈ।
ਵੱਢ ਫੱਟ ਵੀ ਵੇਖ ਲਈ, ਹੜ੍ਹ ਵੀ ਵੇਖ ਲਏ, ਜੰਗਾਂ ਵੀ ਵੇਖ ਲਈਆਂ, ਬਹੱਤਰ ਦੀ ਜੰਗ ਵੀ ਵੇਖੀ ਹੋਣੀ ਹੈ।
ਵੇਖ ਲਈ। ਸਾਰੇ। ਹਾਂ, ਵੇਖੀ ਹੈ, ਬੱਤਰ ਦੀ ਜੰਗ ਹੀ ਵੇਖਾ ਹੈ, ਸਾਰਾ ਵੇਖਾ ਮੈਂ।
ਹੂੰ ਹੂੰ।
ਹਾਂ।
ਤੇ ਕਰੋਨਾ ਵੀ ਵੇਖਿਆ ਹੋਣਾ।
ਕਰੋਨਾ ਵੀ ਵੇਖ ਲਿਆ, ਸਾਰਾ ਕੁਝ ਮੈਂ ਵੇਖ ਲਿਆ।
ਹੂੰ। ਵੱਢ ਫੱਟ ਵੇਖ ਲਈ, ਜੰਗਾਂ ਵੇਖ ਲਈਆਂ, ਹੜ੍ਹ ਵੇਖ ਲਿਆ, ਕਰੋਨਾ ਵੇਖ ਲਿਆ,
ਇੰਨਾ ਹਾਂ, ਹੁਣ ਇੰਨਾ ਯਾਦ ਹੈ ਜਿੱਥੇ ਸਾਡਾ ਘਰ ਆ ਪਾਕਿਸਤਾਨ, ਜਿੱਥੇ ਅਸੀਂ ਪਿੰਡ ਆ, ਉਹ ਸਾਨੂੰ ਐ ਨਹੀਂ ਕਿ ਹੁੰਦਾ ਵੀ ਸਾਡਾ ਉਹ ਖੜਾ।
ਪਚਾਸੀ ਸਾਲ ਦੀ ਉਮਰ ਵਿੱਚ ਸਾਰਾ ਕੁਝ ਵੇਖ ਲਿਆ। ਹੂੰ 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 ਹੂੰ।
ਹਾਂ, ਇੰਨਾ ਹੈ।
ਆਹ ਹੁਣ ਤੁਸੀਂ ਘਰ ਨੂੰ ਲਿਪਣ ਲੱਗੇ ਹੋ ਜਾਂ ਆਪਦੇ ਕੋਠੇ ਨੂੰ ਸਵਾਰਨ ਲੱਗੇ ਜੇ, ਸਿਆਲ ਆ ਗਿਆ, ਰਹਿਣਾ ਤਾਂ ਪੈਣਾ ਹੀ ਹੈ।
ਹਾਂ, ਸਿਆਲਾ ਰਹਿਣਾ ਪੈਣਾ। ਕਿਸੇ ਘਰੀ ਕਿਵੇਂ ਰਹਿੰਦਾ? ਇੱਕ ਰਾਤ ਨਹੀਂ ਘੱਤੀ ਜਾਂਦੀ ਤੇ ਕੌਣ ਰਹਿਣ ਦਿੰਦਾ?
ਹੂੰ ਹੂੰ
ਭਾਵੇਂ ਧੀ ਹੋਵੇ ਭਾਵੇਂ ਪੁੱਤਰ ਹੋਵੇ।
ਹੂੰ
ਹੁਣ ਕੀ ਕਰੀਏ?
ਮਾਲ ਡੰਗਰ ਤਾਂ ਹੁਣ ਕਿਵੇਂ ਹੈ?
ਮਾਲ ਡੰਗਰ ਦਾ ਔਖਾ ਹੀ ਹੈ, ਸਾਨੂੰ ਪਤਾ। ਹੁਣ ਆਹ ਕੁੜੀ ਕੋਲ ਦੋ ਗਲੀਆਂ ਨੂੰ ਮੈਂ ਤੂੰ ਲੈ ਜਾ।
ਹੂੰ ਆ ਮਗਰ ਛਪਰੀ ਡਿੱਗ- ਡਿੱਗੀ ਇੱਥੇ ਕੀ ਬ- ਬਣਦੇ?
ਇਸੇ ਮੈਂ ਕੋਠਾ ਆਈਓ ਤੇ ਪਾਰ ਦੇ ਹਾੜੇ ਚ ਜੱਗ ਪੀ- ਜਦੋਂ ਆਇਆ ਹੈ ਤੇ ਇਹ ਹੁਣ ਮੈਂ ਆਹ ਜਿਹੜੇ ਬਾਲੇ ਆਏ, ਉਹ ਤਾਂ ਕੋਈ ਲੋਕੀ ਚਾਲ ਗਿਆ ਤੇ ਕੋਈ ਮੈਂ ਬਾਲ ਬੋਲ ਲਏ, ਟੁੱਟ ਗਏ, ਟੁੱਟ ਡਿੱਗ ਪਿਆ।
ਅੱਛਾ। ਹਾਂ। ਹੂੰ। ਅੱਛਾ। ਹੂੰ
ਕੋਈ ਥੱਲੇ ਇੱਟਾਂ ਆਈਆਂ ਪੱਕੀਆਂ, ਉੱਤੇ ਆਈਆਂ ਕੱਚੀਆਂ।
ਹੂੰ। ਹੂੰ
ਉਹ ਆ ਗੰਦ ਪੇਲੀਆਂ ਤੇ ਜਿਹੜੇ ਗਾਡਰ ਆਏ ਉਹ ਇਕੱਠੇ ਹੋ ਗਏ, ਉਹ ਮੈਂ ਵੇਚ ਸੱਟੇ।
ਇਹ ਕੋਠਾ ਤੇਈ ਚ ਡਿੱਗਿਆ ਸੀਗਾ ਤੇ ਅ, ਉਹਨੂੰ ਬਣਾਇਆ ਨਹੀਂ ਗਿਆ।
ਹਾਂ, ਇਹ ਸਹੀ ਬਣਾਏ ਮੈਂ ਇਕੱਲੀ, ਮੈਂ ਕਿਵੇਂ ਬਣਾਵਾਂ ਅਸੀਂ?
ਕੋਈ ਲੋਕ ਬਾਲ- ਬਾਲੇ ਜਿਹੜੇ ਕੋਈ ਲੋਕ ਲੈ ਗਏ, ਕੁਛ ਆਪੇ ਆਪ ਬਾਲੇ, ਕੁਝ ਵੇਚ ਲਏ।
ਹਾਂ, ਵੇਚ ਲਈ। ਉਹ ਗਾਡਰ ਹੈਗੇ ਆ ਦੋ, ਉਹ ਵੇਖ ਵੇਚ ਸੱਟੇ ਮੈਂ।
ਗਾਰਡਰ ਵਿੰਗੇ ਹੋ ਗਏ, ਉਹ ਵੀ ਵੇਚਤੇ। ਹੂੰ ਕਿਸੇ ਨੇ ਬਾਂਹ ਨਹੀਂ ਫੜੀ ਕਿ ਮਾਤਾ ਤੇਰਾ ਕੋਠਾ ਪਾ ਦਈਏ?
ਮੈਂ ਕੋਣ ਮੈਂ ਸੁਣ ਲੈ ਨਹੀਂ ਜਾ। ਨਾ ਨਾ ਨਾ, ਪੁੱਤਰ ਦੀ ਹਰ ਕੋਈ ਕਰਦਾ ਆਪੋ ਦੀ। ਮੁੰਡਾ ਹੈ ਮੇਰੇ ਕੋਲ, ਉਹ ਪਰ ਉਹਦੇ ਬੱਚੇ ਨੂੰ ਆਦੀ ਬੱਚਿਆਂ ਦੀ ਕਰੇ ਜਾਂ ਮੇਰੀ ਕਰੇ।
ਹੂੰ ਹੂੰ ਹੁਣ ਅੱਸੀ ਪਚਾਸੀ ਸਾਲ ਉਮਰ ਹੋ ਗਈ, ਘਰ ਸਵਾਰਨ ਲੱਗੇ ਹੋਏ, ਛੱਤ ਸਵਾਰਨ, ਤੇ ਜਿਸ ਹਿਸਾਬ ਨਾਲ ਤੁਸੀਂ ਦੱਸਿਆ ਕਿ ਚਾਰ ਸਾਲ ਦੀ ਉਮਰ 'ਚ ਵੱਢ ਫੱਟ ਵੇਖੀ, ਜੰਗਾਂ ਵੇਖੀਆਂ, ਹੜ੍ਹ ਵੇਖ ਲਏ, ਕਰੋਨਾ ਵੇਖ ਲਿਆ, ਘਰ ਵੀ ਪੱਕਾ ਨਹੀਂ ਬਣੇ, ਕਦੇ ਇੱਥੇ ਕਦੇ ਉੱਥੇ, ਦੁੱਖਾਂ ਮਾਰੀ ਜ਼ਿੰਦਗੀ ਰਹੀ।
ਭਾਈ ਹੁੰਦੀ ਹੈ ਜਦੋਂ ਮੈਨੂੰ ਦੇ ਜਾਂਦੇ ਚਾਰ ਮਣ। ਹਾਂ ਹਾਂ, ਜ਼ਿੰਦਗੀ ਰਹੀ ਹੈ। ਅੱਜ ਕੱਲ੍ਹ ਅਖੇ ਆਈਆਂ ਪਰਾਈਆਂ ਜਾਈਆਂ ਤੇ ਫੋੜਿਆਂ ਸੱਕਿਆਂ ਭਾਈਆਂ ਹੈ।
ਹੂੰ ਹੂੰ
ਇਹ ਇਹ ਗੱਲ ਹੈ।
ਦੁਬਾਰਾ ਬੋਲੇ।
ਆਈਆਂ ਪਰਾਈਆਂ ਜਾਈਆਂ ਤੇ ਫੋੜਿਆਂ ਸੱਕਿਆਂ ਭਾਈਆਂ।
ਹੂੰ ਹੂੰ
ਅੱਜ ਕੱਲ੍ਹ ਇਹ ਸਮਾਂ ਗਿਆ।
ਹੂੰ ਹੂੰ
ਨਹੀਂ ਤਾਂ ਮੁਸਲਮਾਨ ਹੁੰਦੇ ਆਏ ਤੇ ਜਿਹੜੇ ਮਿਲਦੇ ਆ ਨਾ, ਜਿਵੇਂ ਸੱਕੇ ਮਾਂ ਪਿਓ ਤੇ ਭੈਣਾਂ ਭਰਾ ਮਿਲਦੇ ਆ, ਥੱਬੀਆਂ ਗੱਤ ਗੱਤ ਮਿਲਦੇ ਆ, ਝੱਟ ਕਰ ਆਂਦੀ ਸਾਨੂੰ ਸਿੱਕ ਲੈਣ ਦੇ।
ਹੂੰ ਹੂੰ ਹੂੰ
ਤੇ ਇੱਥੇ ਤਾਂ ਕੋਈ ਬੁਲਾ ਤੇ ਖੁਸ਼ ਨਹੀਂ ਹੈਗਾ। ਇੱਕ ਗੱਲ ਹੈ ਮਤਲਬ ਦੀ, ਇਹ ਸਮਾਂ ਲੱਗਿਆ, ਇਹ ਸਮੇਂ ਦੀ ਗੱਲ ਹੈ।
ਹੂੰ ਹੂੰ ਹੂੰ
ਹਾਂ, ਇਹ ਨਹੀਂ ਵੀ ਅਸੀਂ ਆਏ, ਹਰ ਦੁਨੀਆ ਪਾਸੇ, ਸਾਰੀ ਦੁਨੀਆ ਪਾਸੇ ਮੈਂ ਟੋਰ ਲਿਆ, ਵੇਖ ਲਿਆ, ਇਵੇਂ ਹੀ ਹੈ।
ਮਾਤਾ, ਤੁਹਾਡੀ ਵੀਡੀਓ ਬਣਦੀ ਪਈ ਆ, ਇਹਨੂੰ ਬੜੇ ਲੋਕਾਂ ਨੇ ਵੇਖਣਾ, ਤੇ ਜਿਹੜੇ ਲੋਕ ਵੇਖਣਗੇ ਉਹਨਾਂ ਦੇ ਮਨ 'ਚ ਵੀ ਆਏਗਾ ਕਿ ਅਸੀਂ ਮਾਤਾ ਦੀ ਮਦਦ ਕਰੀਏ, ਤਾਂ ਕਿਹੋ ਜਿਹੀ ਤੁਸੀਂ ਮਦਦ ਚਾਹੋਗੇ?
ਅਸੀਂ ਤਾਂ ਇਹੋ ਮੰਗ ਮੰਗੀ ਖੜੇ ਹਾਂ ਵੀ ਸਾਨੂੰ ਪੰਜ ਪੰਜ ਮਰਲੇ ਟੱਕਰੇ ਜਾਵਣ ਨਾ ਤੇ ਸਾਥੋਂ ਬਣਨੀ ਵੀ ਨਹੀਂ ਨੂੰ, ਕਿਉਂ ਮੁੱਤ ਬਣਦੇ ਪਏ ਨੇ ਵੀ ਅਸੀਂ ਉੱਥੇ ਜੈਸੇ ਸਿਰ ਲੁਕਾ ਲਈਏ।
ਹੂੰ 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 ਹੂੰ
ਜੇ ਮੌਤ ਆਵੇਗੀ ਤਾਂ ਕੋਈ ਚੰਗੀ ਤਾਂ ਆਵੇ।
ਹੂੰ
ਜੇ ਮੈਂ ਗਲੀਆਂ ਰਾਹ 'ਚ ਪਈ ਰਵਾਂ ਤਾਂ ਫਿਰ ਕੀ ਮੈਨੂੰ?
ਹੂੰ
ਜੇ ਮਰਦੀ ਤਾਂ ਮੈਂ ਹਾਂ ਨਹੀਂ ਹੋਣੀ, ਮੈਂ ਟੁਰਦੀ ਫਿਰਦੀ ਮਰਸਾਂ।
ਹੂੰ
ਮੈਨੂੰ ਪਤਾ ਹੈ ਵੀ ਮੈਂ ਟੁਰਦੀ ਫਿਰਦੀ ਮਰਨਾ।
ਹੂੰ ਹੂੰ।
ਮੈਂ ਇਹ ਨਹੀਂ ਬੁੱਢੀ ਹੋ ਤੇ ਮੈਂ ਉੱਠਾ ਨਾ ਜਾਵੇ ਨਾ।
ਛਾਲਾਂ ਮਾਰ ਮਾਰ ਤੇ ਜਾਸਾਂ।
ਮਾਤਾ, ਹੁਣ ਤੁਸੀਂ ਕੋਠਾ ਸਵਾਰਦੇ ਪਏ ਜੇ, ਤੁਹਾਡੇ ਕੋਠੇ ਦੇ ਨਾਲ ਬਿਲਕੁਲ ਦਰਿਆ ਵਗੀ ਜਾਂਦਾ ਹੈ, ਇਹ ਤਾਂ ਕਿਸੇ ਵੇਲੇ ਵੀ ਡਿੱਗ ਸਕਦਾ।
ਤੇ ਡਿੱਗਣਾ ਹੁਣ ਆਪਾਂ ਨੂੰ ਕੀ ਹੈ, ਡਿੱਗ ਪਈ ਸੀ, ਚੱਲ ਕੇ ਹੇਠ ਆ ਸਾ ਜਾਂ ਭੱਜ ਸਾ ਦੀ ਹੈ, ਤੇ ਨਿਕਲਣਾ ਤਾਂ ਪੈਣਾ ਹੀ ਹੈ। ਹੁਣ ਕੀ ਕਰੀਏ? ਜੇ ਆਪਾਂ ਕੋਠੇ ਤੋਂ ਡਰੀਏ ਤੇ ਆਪਾਂ ਪਾਈਏ ਕਿਉਂ, ਅੰਦਰ ਸਮੀਏ ਕਿਉਂ? ਉਹ ਮਾਲਕ ਛੱਤ ਦੇ, ਉਹ ਪਾਣਾ ਸਾਥ ਉਹ ਦਿੰਦਾ। ਹਾਂ।
ਤੇ ਮਾਤਾ ਦੀ ਉਮਰ ਦੱਸਦੇ ਆ ਕਿ ਅੱਸੀ ਤੋਂ ਪਚਾਸੀ ਸਾਲ ਦੇ ਕਰੀਬ ਹੈਗੀ ਆ। ਦੁੱਖਾਂ ਭਰੀ ਜ਼ਿੰਦਗੀ ਰਹੀ, ਵੱਢ ਫੱਟ ਵੇਖੇ, ਹੜ੍ਹ ਵੇਖੇ, ਜੰਗਾਂ ਵੇਖੀਆਂ, ਕਰੋਨਾ ਵੇਖਿਆ, ਘਰ ਛੱਡੇ, ਇੱਕ ਵਾਰ ਨਹੀਂ ਅਨੇਕਾਂ ਵਾਰ ਘਰ ਛੱਡੇ, ਰਹਿਣ ਬਸੇਰੇ ਪੱਕੇ ਨਹੀਂ ਬਣੇ। ਤਾਂ ਹੁਣ ਵੀ ਇੱਕ ਜਿਹੜਾ ਕੋਠੜਾ ਹੈਗਾ ਉਹਦੀ ਨੀਂਹ ਸਤਲੁਜ ਦਰਿਆ ਦੇ ਬਿਲਕੁਲ ਉੱਤੇ ਆ, ਦਰਿਆ ਨਾਲ ਵਗਦਾ ਪਿਆ, ਕਿਸੇ ਵੇਲੇ ਵੀ ਢਹਿ ਢੇਰੀ ਸ- ਡਿੱਗ ਹੋ ਸਕਦਾ। ਤੇ ਮਾਤਾ ਦਾ ਇਹ ਕਹਿਣਾ ਹੈ ਕਿ ਘਰ ਛੱਡ ਕੇ ਅਖੀਰ ਜਾਈਏ ਕਿੱਥੇ? ਕੈਮਰਾਮੈਨ ਦੇ ਨਾਲ ਫਿਰੋਜ਼ਪੁਰ ਤੋਂ Nirpakh Post ਲਈ ਹਰਜੀਤ ਸਿੰਘ।